ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੌਹਾਨ Spa ਸਲੂਨ ਸੈਂਟਰ ਦੀਆਂ, ਜਿੱਥੇ ਪੁਲਿਸ ਵੱਲੋਂ ਇੱਕ ਰੇਡ ਕੀਤੀ ਗਈ ਹੈ। ਰੇਡ ਨੂੰ ਤਕਰੀਬਨ ਅੱਠ ਤੋਂ ਦਸ ਘੰਟੇ ਲੱਗ ਗਏ ਹਨ। ਇੱਕ ਛੋਟੇ ਜਿਹੇ ਸਲੂਨ, ਜਿਹੜਾ ਕਿ ਪੱਚੀ ਤੋਂ ਤੀਹ ਗਜ ਦੇ ਵਿੱਚ ਹੈ, ਵੱਧ ਤੋਂ ਵੱਧ ਪੰਜਾਹ ਗਜ ਦੇ ਵਿੱਚ। ਪੁਲਿਸ ਵੱਲੋਂ ਮੀਡੀਆ ਨੂੰ ਬਿਆਨ ਦਿੱਤਾ ਗਿਆ ਕਿ ਕੁੜੀਆਂ ਤੇ ਮੁੰਡੇ ਫੜੇ ਗਏ ਹਨ। Spa ਸੈਂਟਰ ਚੱਲਦਾ ਸੀ, ਗਲਤ ਕੰਮ ਹੋ ਰਿਹਾ ਸੀ, ਜਿਸ ਦੀ ਤਫਤੀਸ਼ 'ਚ ਇੰਨਾ ਸਮਾਂ ਲੱਗ ਗਿਆ। ਉੱਥੇ ਹੀ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ, ਆਖਰ ਪੁਲਿਸ ਨੂੰ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ? ਅੰਦਰ ਪੁਲਿਸ ਦੀ ਪੁੱਛਗਿੱਛ ਚੱਲ ਰਹੀ ਹੈ। ਮੀਡੀਆ ਨੂੰ ਦੱਸਿਆ ਗਿਆ ਹੈ ਕਿ ਅੱਠ ਕੁੜੀਆਂ ਮਿਲੀਆਂ ਹਨ, ਨਕਦੀ ਸਿਰਫ ਇੱਕ ਲੱਖ ਰੁਪਇਆ ਬਰਾਮਦ ਹੋਇਆ ਹੈ। ਪੁਲਿਸ ਅਗਰ ਇੰਨਾ ਸਮਾਂ ਲਗਾ ਰਹੀ ਹੈ ਤਾਂ ਕੋਈ ਨਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਣਾ। ਪੁਲਿਸ ਦਾ ਕਹਿਣਾ ਹੈ ਕਿ ਉਹ ਪ੍ਰੈਸ ਕਾਨਫਰੰਸ ਕਰ ਪੂਰੀ ਜਾਣਕਾਰੀ ਦੇਣਗੇ। ਉੱਥੇ ਹੀ ਮੀਡੀਆ ਕਰਮੀ ਸਵੇਰ ਤੋਂ ਹੀ ਇਸ ਸਲੂਨ ਦੇ ਬਾਹਰ ਖੜੇ ਹਨ। ਸਵਾਲ ਵੱਡਾ ਖੜਾ ਹੁੰਦਾ ਹੈ ਕਿ ਪੁਲਿਸ ਨੂੰ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ? ਪੁਲਿਸ ਵੱਲੋਂ ਅੱਠ ਕੁੜੀਆਂ ਨੂੰ ਅਰੈਸਟ ਕਰ ਗੱਡੀ 'ਚ ਬਿਠਾਇਆ ਜਾ ਰਿਹਾ ਹੈ। ਉੱਥੇ ਹੀ ਪੰਜ ਤੋਂ ਛੇ ਲੜਕੇ ਵੀ ਫੜੇ ਗਏ ਹਨ। ਪੁਲਿਸ ਨੂੰ ਮੀਡੀਆ ਠੋਸ ਬਿਆਨ ਨਹੀਂ ਦੇ ਰਹੀ। ਉੱਥੇ ਹੀ ਪੁਲਿਸ ਅਧਿਕਾਰੀ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਕਿਹਾ ਕਿ ਅੱਠ ਕੁੜੀਆਂ ਤੇ ਪੰਜ ਮੁੰਡੇ ਫੜੇ ਗਏ ਹਨ, ਬਾਕੀ ਦਾ ਵੇਰਵਾ ਪ੍ਰੈਸ ਕਾਨਫਰੰਸ ਤੇ ਦਿੱਤਾ ਜਾਵੇਗਾ। ਆਓ ਸੁਣਦੇ ਹਾਂ ਕੀ ਕਿਹਾ।
ਸਾਰਾ ਮਸਲਾ ਜਿਹੜਾ ਅੱਜ ਰੇਡ ਮਾਰੀ ਗਈ।
ਸਾਨੂੰ ਇੱਕ ਮੁਖਬਰੀ ਆਈ ਸੀਗੀ ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦਿਆਂ ਹੋਇਆਂ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਮੈਮ, ਕਿੰਨੀਆਂ ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ ਤੇ ਇੱਕ
ਹਾਂਜੀ।
ਤੇ ਕੋਈ ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਮੈਨੇਜਰ ਹੈ ਇਹਨਾਂ ਦਾ। ਨਹੀਂ ਨਹੀਂ ਨਹੀਂ, ਮੁ- ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ ਮੈਡਮ ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ ਡੇਢ ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕਿ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ।
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ। ਇਹ ਮੈਂ-
ਮੈਮ, ਪੈਸੇ ਕਿੰਨੇ ਬਰਾਮਦ ਹੋਏ ਇੱਥੋਂ?
ਕਿੰਨੇ ਪੈਸੇ ਬਰਾਮਦ ਹੋਏ ਇੱਥੋਂ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ, ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚੋਂ।
ਜੀ, ਰੇਟ ਕਿੰਨੀ ਕਿੰਨੀ ਦੇਰ
ਅੱਛਾ ਮੈਮ, ਨਾਲ ਦੇ ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੇ ਉੱਥੋਂ ਦੇ ਵੀ ਅ, ਕਾਬੂ ਕੀਤੇ ਨੇ, ਉਹ ਕੀ ਹੈ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਤੇ ਕਿੰਨੀ ਦੇ ਮੈਮ ਕਿੰਨੀ ਦੇ ਰੇਟ ਉੱਥੋਂ ਦੇ ਕੇ ਬਾਹਰ ਦੇ?
ਬਾਕੀ ਤੁਹਾਨੂੰ ਕੱਲ ਦੱਸ ਦਿੱਤਾ ਜਾਏਗਾ।
ਕਿੰਨੀ ਦੇ ਰੇਟ ਕਿੰਨੀ ਦੇ
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਮੈਮ, ਬੇਸਿਕਲੀ ਕੰਮ ਇੱਥੇ
ਰੇਟ ਚੱਲੇ ਮੈਡਮ?
Thank you so much.
ਹੁੰਦਾ ਕੀ ਸੀ?
ਆ ਬੰਦ ਕਰ ਦਿਓ।
ਮੈਮ, ਬੇਸਿਕਲੀ ਕੰਮ ਇੱਥੇ ਹੁੰਦਾ ਕੀ ਸੀ?
ਬਾਕੀ ਤੁਹਾਨੂੰ ਕੱਲ ਬਾਕੀ ਤੁਹਾਨੂੰ ਬਾਕੀ ਤੁਹਾਨੂੰ ਕੱਲ ਦੱਸ ਦਿੰਦੇ।
ਮੈਡਮ, ਇਹਦੇ 'ਚ ਕੋਈ ਕਾਂਗਰਸੀ ਵੀ ਹੈਗਾ ਸੀ ਜੀ?